ਆਪਾਂ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਸੜਕ ਤੇ ਖੜੇ ਆ, ਜੋ ਸੇਮ ਨਾਲੇ ਉੱਤੇ ਪੁਲ ਬਣੇਗੇ ਹੈ, ਅ, ਜੋ ਸੇਮ ਨਾਲੇ ਤੇ ਸਰਵਿਸ ਰੋਡ ਤੇ ਪੁਲ ਬਣਿਆ, ਉਹ ਚੱਲਣ ਤੋਂ ਪਹਿਲਾਂ ਹੀ ਡਿੱਗਣ ਲੱਗ ਪਿਆ। ਆ ਆਪਾਂ ਪਿੰਡ ਮਛਾਣਾ ਦੇ ਸੇਮ ਨਾਲੇ ਦੇ ਪੁਲ ਤੇ ਖੜੇ ਆ, ਜੋ ਸਰਬ ਅ, ਰੋ- ਸਰਵਿਸ ਰੋਡ ਹੈ, ਇਹ ਤੇ ਪੁਲ ਬਣਿਆ। ਆ ਦੇਖੋ, ਡਿੱਗ ਰਿਹਾ ਹੈ। ਕਦੋਂ ਵੀ ਕੋਈ ਹਾ- ਕਦੋਂ ਵੀ ਕੋਈ ਹਾਦਸਾ ਹੋ ਸਕਦਾ ਹੈ। ਹਜੇ ਤੱਕ ਇਹ ਰੋਡ ਚੱਲਿਆ ਨਹੀਂ, ਸਿਰਫ ਕੱਲੇ ਮੋਟਰਸਾਈਕਲ ਹੀ ਚੱਲ ਰਹੇ ਨੇ। ਆਹ ਦੇਖੋ, ਆਪਾਂ ਬਾਈ ਜੀ ਖੜੇ ਆ, ਪਿੰਡ ਮਛਾਣਾ ਦੀ ਪੰਚਾਇਤ ਖੜੀ ਆ, ਆਪਾਂ ਗੱਲ ਕਰਾਂਗੇ। ਆ ਮਿਸਤਰੀ ਜੀ।
ਮਾਲ ਆਈ ਪੱਟਿਆ ਜਾਂਦਾ ਜੀ ਪੁਲ ਦਾ।
ਆ ਪੁਲ ਦਾ ਮਾਲ।
ਆਹ ਦੇਖੋ, ਪੁਲ ਦਾ ਮਾਲ ਪੁਲ ਦੇ ਉੱਤੇ ਮਾਲ ਪਿਆ, ਬੱਜਰ ਪਿਆ ਹੈਗਾ।
ਪੁਲ ਦਾ ਮਾਲ। ਜਾਂਦਾ ਹੱਥਾਂ ਨਾਲ।
ਆਹ ਪੁਲ ਇਸ ਤਰ੍ਹਾਂ ਪੁਲ ਬਣਿਆ। ਆਪਾਂ ਗੱਲ ਕਰਦੇ ਆ, ਆਪਣੇ ਨਾਲ ਬਾਈ ਜੀ ਖੜੇ ਆ। ਅਹ ਇਹ ਬਾਈ ਬਲਦੇਵ ਸਿੰਘ ਜੀ, ਇਹਨਾਂ ਨਾਲ ਗੱਲ ਕਰਦੇ। ਹਾਂਜੀ ਬਾਈ ਜੀ, ਕੀ ਪ੍ਰੋਬਲਮ ਆ ਗਈ ਆਪਾਂ ਨੂੰ ਇੱਥੇ?
ਇੱਥੇ ਬਾਈ ਜੀ ਗੱਲ ਇਹ ਹੈ ਵੀ ਜਿਹੜਾ ਭਾਰਤਮਾਲਾ ਸੜਕ ਬਣ ਰਹੀ ਹੈ, ਮਛਾਣੇ ਦੇ ਪੁਲ ਦੇ ਉੱਤੇ ਜਿਹੜਾ ਸ- ਸੇਮ ਨਾਲਾ ਜਾਂਦਾ ਹੈ, ਲਸਾੜਾ ਨਾਲਾ ਜਿਹਨੂੰ ਕਹਿੰਦੇ ਆ, ਇਹਦੇ ਵਿੱਚ ਹਜੇ ਸਿਰਫ ਕਾਰਾਂ ਜਾਂ ਮਤਲਬ ਮੋਟਰਸਾਈਕਲ ਹੀ ਆਮ ਤੌਰ ਤੇ ਲੰਘਦੇ ਸੀਗੇ।
ਜੀ ਜੀ।
ਇਹਨਾਂ ਦੀ ਵਿੱਚ ਘੱਟੋ ਘੱਟ ਇੱਕ ਦਸ ਦਾ ਰੇਪ ਘੱਟੋ ਘੱਟ ਪਾਇਆ ਹੋਊਗਾ ਇਹਨਾਂ ਨੇ। ਜਦੋਂ ਆਪਾਂ ਹੱਥ ਮਾਰਦੇ ਹਾਂ, ਇਹਦੇ ਨਾਲ ਤਾਂ ਸੀਮੈਂਟਪੁਰ ਦਾ ਸਾਰਾ ਕੁਝ ਡਿੱਗਦਾ ਹੈ। ਇੱਥੇ ਕੋ- ਕੋਈ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀ। ਜੌਨ ਸਿੰਘ ਵਾਲੇ ਤੋਂ ਜਿਹੜਾ ਨਾਲਾ ਡਿ- ਡਿੱਗਿਆ, ਪੁਲ ਡਿੱਗਿਆ, ਉਹੀ ਲਸਾੜਾ ਨਾਲਾ ਇਹ। ਇੱਥੇ ਵੀ ਬਹੁਤ ਵੱਡਾ ਹੱਪ ਭਿਆਨਕ ਹਾਦਸਾ ਵਾਪਰ ਸਕਦਾ ਸੀ। ਪਿੰਡ ਦੀ ਪੰਚਾਇਤ ਨਾਲ ਕਿਰਪਾ ਕਰਕੇ ਜਾਂ ਪਿੰਡ ਦੇ ਮੋਹਤਬਰ ਬੰਦਿਆਂ ਕਰਕੇ ਜਾਂ ਪਿੰਡ ਦੇ ਲੋਕਾਂ ਦੇ ਇੱਥੇ ਪਹੁੰਚਣ ਕਰਕੇ ਇਹ ਹਾਦਸੇ ਤੋਂ ਇੱਕ ਵਾਰੀ ਬਚਾਅ ਹੋ ਗਿਆ। ਪਰ ਇਹ ਅਸੀਂ ਮੰਗ ਕਰਦੇ ਹਾਂ ਵੀ ਇਹ ਜਿੱਦਾਂ ਸ- ਸੜਕ ਬਣੀ ਹੈ, ਸਾਰੇ ਪੁਲਾਂ ਤੇ ਵੀ ਇਹੀ ਹਾਲ ਹੋਊਗਾ। ਸਾਰੇ ਸਾਰੇ ਪੁਲ ਹੀ ਦੁਬਾਰੇ ਚੈੱਕ ਕਰਾ ਕੇ ਦੁਬਾਰਾ ਬਣਾਉਣ ਦੀ ਲੋੜ ਹੈ। ਇਸ ਕਰਕੇ ਜੋ ਨੈਸ਼ਨਲ ਅਥਾਰਟੀ ਇਸ ਸ- ਸੜਕ ਵਾਲੀ ਹੈਗੀ ਆ ਜਾਂ ਸਰਕਾਰ ਹੈ, ਜਿਹੜਾ ਇਹਦੇ ਨੈਸ਼ਨਲ ਹਾਈਵੇ ਦੇ ਗਡਕਰੀ ਸਾਹਿਬ ਨੇ, ਉਹਨਾਂ ਦੇ ਅੰਦਰ ਇਹ ਸੜਕਾਂ ਆਉਂਦੀਆਂ, ਉਹਨਾਂ ਨੂੰ ਇਹਦੇ ਬਾਰੇ ਦੁਬਾਰੇ ਰੀਚੈਕਿੰਗ ਕਰਕੇ ਸਾਰਾ ਕੁਝ ਇਹਨਾਂ ਦੇ ਖਿਲਾਫ ਕਾਰਵਾਈ, ਕੰਪਨੀ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਆ ਤੇ ਇਹਨਾਂ ਤੋਂ ਨਵੇਂ ਸਿਰੇ ਤੋਂ ਜਿੱਥੇ ਜਿੱਥੇ ਚੈੱਕ ਕਰਕੇ ਸਾਰੀ ਸੜਕ ਦੁਬਾਰੇ ਬਣਾਉਣੀ ਜੋ ਬਣ- ਬਣਦੀ ਹੈ।
ਅ, ਪੰਚਾਇਤ ਦਾ ਕਹਿਣਾ ਹੈ ਵੀ ਇਹ ਸੜਕ ਦਾ ਨਿਰੀਖਣ ਕਰਕੇ ਇਹਨੂੰ ਨਵੇਂ ਸਿਰੇ ਇਹਦੀ ਜਾਂਚ ਕਰਕੇ ਫੇਰ ਪੁਲ ਚਲਾਏ ਜਾਣ, ਨਹੀਂ ਤਾਂ ਪਰਸੋਂ ਚੌਥੇ ਇੱਕ ਅ, ਕਿੱਥੇ ਜੀਵਨ ਸਿੰਘ ਜੌਨ ਸਿੰਘ ਵਾਲਾ ਵਿਖੇ ਇੱਕ ਬੱਸ ਬੱਸ ਹਾਦਸੇ ਕਾਰਨ ਅੱਠ ਦਸ ਮੌਤਾਂ ਹੋ ਚੁੱਕੀਆਂ ਹੈ ਤੇ ਕੁਝ ਜ਼ਖਮੀ ਹੋਇਆ ਹੈ। ਵੀ ਇਹ ਤੋਂ ਪਹਿਲਾਂ, ਹਾਦਸਾ ਹੋਣ ਤੋਂ ਪਹਿਲਾਂ ਇਹਦੀ ਜਾਂਚ ਕਰਕੇ ਪੁਲਾਂ ਦੀ ਫੇਰ ਪੁਲ ਚੱਲ ਚਲਾਏ ਜਾਣ। ਆਹ ਦੇਖਦੇ ਆ ਵੀ ਕਿਸ ਤਰ੍ਹਾਂ ਇੱਕ ਡਲੀ ਨਾਲ ਹੀ ਬੱਜਰ ਪੱਟਿਆ ਜਾ ਰਿਹਾ। ਆ ਦੇਖੋ, ਹੱਥਾਂ ਨਾਲ ਹੀ ਬਰੀ- ਬੱਜਰੀ ਭੁਰੀ ਜਾਂਦੀ ਹੈ। ਆ ਦੇਖੋ,
ਇਹਦੇ ਵਿੱਚ ਆ ਸੀਮੈਂਟ ਤੇ ਆਹ ਦੇਖ ਲਓ।
ਇਹਦੇ ਵਿੱਚ ਕੋਈ ਵੀ, ਇਹਨਾਂ ਦਾ ਕਹਿਣਾ ਵੀ ਕੋਈ ਸੀਮੈਂਟ ਵਗੈਰਾ ਨਹੀਂ ਦਿਸ ਰਿਹਾ। ਆ ਦੇਖੋ, ਉਹੀ ਪੱਟਿਆ ਜਾ ਰਿਹਾ। ਲੈ ਦੇਖੋ,
ਐਂ ਪੱਟਿਆ ਜਾਂਦਾ ਹੈ।
ਹੱਥਾਂ ਨਾਲ ਪੁਲ ਪੱਟਿਆ ਜਾਂਦਾ ਹੈਗਾ।
ਭੈਣ ਨਾਲ ਕੁੱਤੀ ਦਾ
ਇਹ ਭਾਰਤਮਾਲਾ ਦੀ ਸਰਵਿਸ ਰੋਡ ਆ ਬਾਈ।
ਆ ਦੇਖੋ ਜੀ, ਭਾਰਤ ਮਾਲਾ ਦੀ ਸਰਵਿਸ ਰੋਡ ਹੈ ਜੀ ਇਹ।
ਰੋਡ ਆ ਇਹ ਭਾਰਤਮਾਲਾ।
ਆਪਾਂ ਹੋਰ ਨਾਲ ਆਪਾਂ ਗੱਲ ਕਰਦੇ ਹਾਂ ਬਾਈ ਜੀ ਨਾਲ।
ਅਹ
ਇਹ ਬਾਈ ਜੀ ਭਾਰਤਮਾਲਾ ਦੀ ਸਰਵਿਸ ਰੋਡ ਆ, ਮਛਾਣਾ ਪਿੰਡ ਆ, ਇਹ ਲਾੜਸਾ ਡਰੇਨ ਡਰੇਨ ਜਿਹੜਾ ਆਉਂਦਾ ਹੈਗਾ ਉਹਦਾ ਪੁਲ ਆ ਇਹ।
ਜੀ।
ਆਹ ਦੇਖ ਲਓ ਇਹਦੇ ਵਿੱਚ ਕੀ ਹਿਸਾਬ ਨਾਲ ਹਜੇ ਤਾਂ ਮੋਟਰਸਾਈਕਲ ਹੀ ਟੱਪਣ ਲੱਗੇ ਆ, ਹਜੇ ਇੱਥੋਂ ਦੇ ਬੱਸਾਂ ਟਰੱਕ ਵੀ ਟੱਪਣੇ ਆ। ਸਾਡੇ ਦੋ ਫੈਕਟਰੀਆਂ ਆਈਆਂ ਸ਼ਰਾਬ ਵਾਲੀਆਂ ਉਹਨਾਂ ਨੇ ਵੀ ਮੰਨ ਲਓ ਵੀ ਇੱਧਰ ਦੀ ਰੂਟ ਆ ਉਹਨਾਂ ਦਾ ਉਹਨਾਂ ਦੇ ਟਰਾਲੇ ਵੀ ਫੁੱਲ ਹੈ ਵੀ ਭਰੇ ਆਉਂਦੇ ਆ।
ਜੀ। ਜੀ।
ਤੇ ਆ ਬਾਈ ਮੋਟਰਸਾਈਕਲਾਂ ਨਾਲ ਪੁਲ ਟੁੱਟ ਗਿਆ ਤੇ ਇਹ ਤੋਂ ਬਾਅਦ ਵਿੱਚ ਆਹ ਕੀ ਹਾਲ ਹੋਊਗਾ ਇਹ ਦੇਖੋ ਤੁਸੀਂ। ਸਾਰਾ ਦੋ ਨੰਬਰ ਦੇ ਵਿੱਚ ਸਾਰਾ ਦੋ ਨੰਬਰ ਦੇ ਵਿੱਚ ਕੰਮ ਹੋਇਆ, ਇਹਦੇ ਵਿੱਚ ਕੋਈ ਸੀਮੈਂਟ ਨਹੀਂ, ਕੋਈ ਉਹ ਨਹੀਂ ਗਾ। ਆਹ ਸਰਗੇ ਦੇਖ ਲਓ ਪਾਏ ਹੋਏ, ਨਾਲ ਮਿਸਤਰੀ ਆ। ਬਾਰਾਂ ਕਿੰਨੇ ਦਾ ਬਾਈ ਜੀ ਆ?
ਇਹ ਪੰਦਰਾਂ ਇੱਕ ਦਾ ਮਾਲ ਆ ਜੀ।
ਪੰਦਰਾਂ ਇੱਕ ਪੰਦਰਾਂ ਵੀਹ ਦਾ ਮਾਲ ਹੋਊਗਾ ਘੱਟੋ ਘੱਟ।
ਜੀ।
ਜੇ ਆਖੇ ਤਾਂ ਮੈਂ ਚੈੱਕ ਵੀ ਕਰ ਦਿੰਦਾ।
ਇਹ ਦਸ ਫੁੱਟ ਏਰੀਆ ਬੈਠਾ ਹੋਇਆ।
ਤੇ ਆਪਾਂ ਆਪਾਂ ਇਧਰ ਬਾਈ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਂ ਜੀ ਤੇ ਕੀ ਕਹਿਣਾ ਆਪਣਾ ਇਹਦਾ ਵੀਰੇ?
ਮੇਰਾ ਨਾਮ ਰਾਜਪਾਲ ਸਿੰਘ ਹੈ।
ਹਾਂਜੀ।
ਜਿਹੜਾ ਇਹ ਸਰਵਿਸ ਰੋਡ ਬਣੀ ਹੈ ਇਹ ਬਹੁਤ ਖਸਤਾ ਮਾਲ ਉੱਤੇ ਪਾਇਆ ਹੋਇਆ ਹੈ ਤੇ ਇਹ ਘੱਟ ਤੋਂ ਘੱਟ ਦਸ ਫੁੱਟ ਜਗ੍ਹਾ ਪੁਲ ਦੇ ਉੱਤੋਂ ਬਹਿ ਗਈ ਹੈ।
ਜੀ, ਜੀ।
ਡਰੇਨ ਦਾ ਪੁਲ ਹੈ ਇਹ, ਕਦੇ ਵੀ ਕੋਈ ਵੀ ਰਾਤ ਬਰਾਤੇ ਉੱਤੇ ਕੋਈ ਹਾਦਸਾ ਵਾਪਰ ਸਕਦਾ ਸੀ। ਇਹ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਤਾਂ ਹੀ ਇਹ ਬਾਰੇ ਹੁਣ ਅਸੀਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਦੀ ਜਾਂਚ ਕਰਾਈ ਜਾਵੇ, ਇਹਦਾ ਮਟੀਰੀਅਲ ਜਿੰਨਾ ਵੀ ਪਾਇਆ ਇਹਦਾ ਸਾਰਾ ਚੈੱਕ ਕੀਤਾ ਜਾਵੇ ਵੀ ਇਹਦੀ ਰੇਸ਼ੋ ਕੀ ਹੈ ਤੇ ਕਿੰਨਾ ਪਾਇਆ ਇਹਨਾਂ ਨੇ।
ਕੀ ਮੰਗ ਹੈ ਜੀ ਹੁਣ ਆਪਣੀ?
ਸਾਡੀ ਮੰਗ ਆਈ ਹੈ ਵੀ ਇਹਦੀ ਜਾਂਚ ਕੀਤੀ ਜਾਵੇ ਤੇ ਇਹਦਾ ਲੋਕਾਂ ਨੂੰ ਵਧੀਆ ਰੋਡ ਬਣਾ ਕੇ ਦਿੱਤੀ ਜਾਵੇ।
ਠੀਕ ਹੈ ਜੀ।
ਇਹ ਜਿੰਨਾ ਇਹਨਾਂ ਨੇ ਘਟੀਆ ਮਾਲ ਪਾਇਆ।
ਕਿੰਨਾ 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 ਸਮਾਂ ਹੋ ਗਿਆ ਪੁਲ ਬਣੇ ਨੂੰ?
ਪੁਲ ਬਣੇ ਤਾਂ ਸਾਰਾ ਦਸ ਦਿਨ ਵੀ ਹੋਏ ਜੀ।
ਜੀ।
ਬਾਈ ਚਾਲੂ ਵੀ ਨਹੀਂ ਹੋਇਆ ਪੁਲ।
ਚਾਲੂ ਵੀ ਨਹੀਂ ਹੋਇਆ ਪੁਲ।
ਹਾਂ।
ਚੱਲ ਹੁਣ ਤੋਂ ਪਹਿਲਾਂ ਬਹਿ ਗਿਆ, ਦਸ ਫੁੱਟ ਬੈਠਾ ਪਿਆ ਪੁਲ, ਦੇਖ ਲਓ।
ਹਾਂ, ਇਹ ਇਹਨਾਂ ਦਾ ਕਹਿਣਾ ਵੀ ਹਜੇ ਦਸ ਦਿਨ ਵੀ ਨਹੀਂ ਹੋਏ ਪੁਲ ਪੁਲ ਬਣੇ ਨੂੰ, ਹਜੇ ਚੱਲਿਆ ਨਹੀਂ, ਸਿਰਫ ਮੋਟਰਸਾਈਕਲ ਜਾਂ ਕਾਰ ਟੱਪਦੀ ਹੈ ਕੋਈ। ਆਹ ਦੇਖੋ ਪ- ਰਸਤਾ ਬੰਦ ਹੈ ਪਿੱਛੇ ਤੋਂ ਤੇ ਇਧਰੋਂ ਵੀ ਰਸਤਾ ਬੰਦ ਹੈ, ਸਿਰਫ ਮੋਟਰਸਾਈਕਲ ਤੇ ਕਾਰ ਵਗੈਰਾ ਚੱਲਦੀ ਹੈ। ਮੋਟਰਸਾਈਕਲ ਕਾਰ ਟੱਪਣ ਨਾਲ ਪੁਲ ਬਹਿ ਚੁੱਕਾ ਹੈ, ਟੁੱਟ ਚੁੱਕਾ ਹੈ ਤੇ ਇਦੋਂ ਪਤਾ ਨਹੀਂ ਇਹ ਤੋਂ ਬਾਅਦ ਇਹ ਚੱਲ ਪੈਂਦਾ। ਆਪਣੇ ਦੋ ਸ਼ਰਾਬ ਫੈਕਟਰੀਆਂ, ਵਹੀਕਲ ਬਹੁਤ ਭਾਰੀ ਟਰੱਕ ਚੱਲਦੇ ਆ, ਪਤਾ ਨਹੀਂ ਕਿੱਡਾ ਵੱਡਾ ਹਾਦਸਾ ਹੋਣਾ ਸੀ।
ਦੱਬਦੇ ਆ ਫੇਰ ਵੀ ਧੜਕਦਾ ਇਹ।
ਦੇਖੀ, ਇਹ ਪੈਣਾ ਤਾਂ ਅੱਠ ਇੰਚੀ ਮੋਟਾ ਸੀ, ਦੇਖੀ ਇਹ ਜੇ ਤਾਂ
ਇਹ ਬੋਲ ਜੇ ਬੋਲ ਡੇਢ ਲਗਾਇਆ ਬੋਲ, ਇੱਕ ਫੀਟ ਲਗਾਇਆ।
ਇੱਕ ਡੇਢ ਇੱਕ ਦਾ ਬੋਲ ਰਹੇ।
ਸੜਕ ਮੁਲਾਜ਼ਮ ਹੈ, ਇਹਨਾਂ ਨੂੰ ਪੁੱਛਦੇ ਆ ਵੀ ਕੀ ਕਾਰਨ ਕੀ ਕਾਰਨ ਹੋ ਗਿਆ ਬਾਈ ਜੀ ਇਹ ਜਿਹੜਾ ਪੁਲ ਅ, ਟੁੱਟ ਚੁੱਕਾ ਹੈ?
ਸਰ, ਟੁੱਟਣ ਦਾ ਕਾਰਨ ਇਹ ਹੈ ਵੀ ਇੱਕ ਹੈਵੀ ਡਰਾਈਵਰ ਛੱਡਣੀ ਹੈ।
ਜੀ।